Good morning, kia ora. ਲਓ ਜੀ, ਆਪਾਂ ਚੱਲੇ ਅੱਜ botanicgarden, ਬੱਚਿਆਂ ਦੀਆਂ ਹੈਗੀਆਂ ਛੁੱਟੀਆਂ ਆ। Motorway north motorway north Auckland botanic garden. ਆ ਹੈਗਾ ਹਿੱਲ ਰੋਡ ਇਸ ਸਾਈਡ ਤੇ। ਹਿੱਲ ਰੋਡ ਤੋਂ ਆਪਾਂ ਗ੍ਰੇਸਵਾ ਰੋਡ ਤੋਂ ਇਧਰੋਂ ਆ ਕੇ ਤੇ ਆ ਜਾਂਦੇ ਪਏ ਆ ਆਪਣੇ ਕਿਡਸ। ਤੇ ਆ ਹੈਗਾ ਆ ਮੇਨ ਹਿੱਲ ਰੋਡ। ਹਾਂਜੀ, ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ ਕਿੱਦਾਂ ਕਿੱਦਾਂ ਰਾਈਡ ਲੈਂਦੇ ਆ ਉੱਥੇ ਗਾਰਡਨ, ਕਿੰਨੇ ਤਰ੍ਹਾਂ ਦੇ ਗਾਰਡਨ ਆ ਜਿੱਦਾਂ ਜੇ ਕਿਸੇ ਨੇ ਆਉਣਾ ਹੋਵੇ ਤਾਂ ਇਹ। ਤੇ ਇਹ manurewa ਸਬਰਬ ਪੈ ਜਾਂਦਾ ਆਕਲੈਂਡ ਦਾ ਇੱਕ, ਉਸ ਸਬਰਬ ਦੇ ਵਿੱਚ ਹੈਗਾ ਇਹ। ਇਸ ਦਾ ਨਾਮ ਹੈਗਾ botanicgarden, ਜੋ ਕਿ ਹਿੱਲ ਰੋਡ ਤੇ ਹੈਗਾ ਆ। ਤੇ ਕਾਫੀ ਤਰ੍ਹਾਂ ਦੇ ਇੱਥੇ ਗਾਰਡਨ ਹੈਗੇ, ਜਿੱਦਾਂ ਰੌਕ ਗਾਰਡਨ ਹੋ ਗਿਆ, ਵੈਜੀ ਗਾਰਡਨ ਹੋ ਗਿਆ, ਕਾਫੀ ਤਰ੍ਹਾਂ ਦੇ ਗਾਰਡਨ ਆ ਇੱਥੇ ਤੇ ਘੁੰਮਣ ਵਾਸਤੇ ਵਧੀਆ ਆ। ਤੇ ਲਓ ਜੀ, ਤੁਹਾਨੂੰ ਲੈ ਕੇ ਜਾਂਦੇ ਆ ਜੀ ਫਿਰ ਤੇ ਮਿਲਦੇ ਆ ਆਪ ਜੀ ਦੇ ਨਾਲ ਉੱਥੇ। ਲਓ ਜੀ, ਕੀ ਹੋ ਗਿਆ ਬਾਣੀ?
ਥੱਕ ਗਈ।
ਪਾਣੀ ਕੀ ਹੋਇਆ?
ਥੱਕ ਗਈ।
ਬਾਣੀ ਥੱਕ ਗਿਆ? ਇੰਨਾ ਥੱਕ ਗਿਆ ਬਾਣੀ?
ਕਿੱਥੇ ਤੱਕ ਪਹੁੰਚਣਾ?
ਬਹੁਤ ਦੂਰ ਜਾਣਾ ਬਾਣੀ, ਅਜੇ ਤਾਂ ਮੋਟਰਵੇ ਦਾ ਪੁਲ ਕ੍ਰਾਸ ਕਰਨਾ ਹਜੇ। ਘੱਟੋ ਘੱਟ ਵੀ ਇੱਥੋਂ ਅਸੀਂ ਜਾਣਾ ਆ ਇੱਕ ਕਿਲੋਮੀਟਰ ਦਾ ਹੋਣਾ,
ਯਾ।
ਅਰਾਊਂਡ ਇੱਕ ਕਿਲੋਮੀਟਰ ਵਾ ਆਪਾਂ ਤੇ ਉਹਦਾ ਮੇਨ ਗੇਟ ਤੱਕ, ਤੇ ਉਸ ਤੋਂ ਅੰਦਰ ਦਾ ਕਾਫੀ ਕਿਲੋਮੀਟਰ ਹੈਗੇ ਆ, ਜਿੱਦਾਂ ਮੈਨੂੰ ਲੱਗਦਾ ਦਸ ਵੀਹ ਕਿਲੋਮੀਟਰ ਦਾ, ਤੇ ਦਸ ਵੀਹ ਤਾਂ ਨਹੀਂ ਹੋਣੀ ਅੰਦਰ।
ਪਾਪਾ ਜੀ ਤੋਂ ਹਮ ਪੈਸੇ ਹੋ ਗਿਆ।
ਦੋ ਦੋ ਸੌ ਦੋ ਸੌ ਕਿੱਲਿਆਂ ਦਾ ਤਾਂ ਹੈਗੀ ਆ ਜਿੱਦਾਂ ਹਨਾ, ਅੰਦਰ ਕਾਫੀ ਵੱਡਾ ਹੈ ਜਿੱਦਾਂ। ਆ ਸਾਰਾ ਰੋਡ ਇੰਨਾ ਬੀਜ਼ੀ ਨਹੀਂ ਹੈਗਾ, ਨਿਆਣਿਆਂ ਦਾ ਨਾ ਸਕੂਲ ਚੱਲਦਾ ਪਿਆ ਆ। ਆ ਨਿਆਣਿਆਂ ਦਾ ਦੂਜਾ ਆਪਣਾ ਸਕੂਲ ਤੋਂ ਬ੍ਰੇਕ ਮਿਲੀ ਹੋਈ ਆ। ਇੱਥੇ ਹਰੇਕ ਸਮੈਸਟਰ ਜਿੱਦਾਂ ਤਿੰਨ ਮਹੀਨਿਆਂ ਬਾਅਦ ਇੱਕ ਸਮੈਸਟਰ ਚੇਂਜ ਹੁੰਦਾ ਆ, ਤੇ ਉਹਦੇ ਵਿੱਚ ਆਪਾਂ ਦ- ਦੋ ਵੀਕਾਂ ਦੀਆਂ ਛੁੱਟੀਆਂ ਦਿੰਦੇ ਹੁੰਦੇ ਆ। ਜਿੱਦਾਂ ਇਹ ਜਿੱਦਾਂ ਇੰਡੀਆ ਹੁੰਦਾ ਨਾ, ਇੱਕ ਸਾਲ ਦੇ ਵਿੱਚ ਇਹ ਜਿਹੜਾ ਦਸੰਬਰ ਮਹੀਨੇ ਹੁੰਦੀਆਂ ਛੁੱਟੀਆਂ ਹੁੰਦੀਆਂ ਹੁੰਦੀਆਂ ਨਿਆਣਿਆਂ ਨੂੰ ਇਕੱਠੀਆਂ ਦੋ ਮਹੀਨੇ ਦੀਆਂ, ਇੱਥੇ ਇਦਾਂ ਨਹੀਂ ਹੈਗਾ। ਇੱਥੇ ਹਰੇਕ ਤਿੰਨ ਮਹੀਨੇ ਸਟੱਡੀ ਦੇ ਬਾਅਦ ਇੱਕ ਸਮੈਸਟਰ ਮੁੱਕਦਾ ਆ ਤੇ ਉਸ ਦੇ ਵਿੱਚ ਦੋ ਵੀਕਾਂ ਦੀਆਂ ਛੁੱਟੀਆਂ ਦਿੰਦੇ ਆ ਇਹ। ਆਹ ਦੇਖੋ, ਕਾਫੀ ਵਧੀਆ ਆ ਵਾਲਾ ਵੀ ਗਾਰਡਨ ਇੱਧਰਲੇ ਪਾਸੇ ਵੀ। ਆਹ ਹਿੱਲ ਪਾਰਕ ਟ੍ਰੇਲ ਏਰੀਆ, ਇੱਥੋਂ ਵੀ ਤੁਰ ਕੇ ਜਾ ਸਕਦੇ ਆ, ਜਿੱਦਾਂ ਵਿੱਚੋਂ ਵਿੱਚ ਜੰਗਲ ਬੁਸ਼ ਬਣਿਆ ਹੋਇਆ, ਇਹਦੇ ਵਿੱਚ ਜਾ ਸਕਦੇ ਆ।
ਗਨੂ, ਕੀ ਕਹਿਣਾ ਚਾਹੁੰਦਾ ਪੁੱਤ?
ਕੁਛ ਨਹੀਂ।
ਹੈ, ਕਿੱਥੇ ਜਾਣਾ
ਪਤਾ ਨਹੀਂ ਚਾਚੇ ਨੂੰ ਪਤਾ।
ਆ? ਕਿਸੇ ਨੇ ਬਰਗਰ ਬਰਗਰ ਮੈਕਡੋਨਲਡ ਖਾ ਕੇ ਸੁੱਟਿਆ। ਇੱਧਰ ਥੋੜਾ ਜਾਣਾ, ਉੱਥੋਂ ਵੀ ਹੁੰਦਾ ਆ। ਸ਼ੋਰ ਕਹਿੰਦੇ ਕ੍ਰੋਸਿੰਗ ਕਰਨੀ ਹੈ। ਮੈਂ ਤਾਂ ਉੱਥੋਂ ਚੱਲ ਜਾਣਾ, ਸਿੱਧਾ ਹੀ ਚੱਲ ਜਾਣਾ ਸੀ, ਪਰ ਉਹ ਕਹਿੰਦੇ ਕਿ ਨਹੀਂ, ਆਪਾਂ ਕ੍ਰੋਸ ਕਰਨਾ ਆ। ਕ੍ਰੋਸ ਕਰਕੇ ਲੋ ਜੀ, ਆ ਕ੍ਰੋਸਿੰਗ ਬਣਿਆ ਹੋਇਆ ਆ। ਆ ਜਿਹੜਾ ਯੈਲੋ ਸਟੈਪ ਹੁੰਦੇ ਨੇ, ਉਹਦੇ ਉੱਪਰ ਖੜਨਾ ਪੈਂਦਾ ਹੁੰਦਾ ਵਾਲਾ। ਇਹਦਾ ਰੂਲ ਮੈਂ ਦੱਸ ਦਿੰਦਾ। ਜਿੱਦਾਂ ਗੱਬੇ ਨਾ ਸੈਂਟਰ ਦੇ ਵਿੱਚ ਨਾ ਇੱਕ ਆ ਦੋ ਕਬੜਾਂ ਬਣਾਈਆਂ ਹੋਈਆਂ, ਇਹਦੇ ਵਿੱਚ ਖੜਨਾ ਹੁੰਦਾ ਜਿੱਦਾਂ ਬੰਦੇ ਨੇ ਰੋਡ ਕ੍ਰੋਸ ਕਰਨਾ ਹੋਵੇ। ਤੇ ਇਹਦੇ ਵਿੱਚ ਜਿਹੜੇ ਜਿਹੜੀਆਂ ਗੱਡੀਆਂ ਹੁੰਦੀਆਂ ਨਾ, ਉਹਨਾਂ ਦਾ ਰਾਈਟ ਹੁੰਦਾ ਪਹਿਲਾਂ ਜਾਣ ਦਾ। ਤੇ ਜਿਹੜੇ ਬੰਦੇ ਨੇ ਕ੍ਰੋਸਿੰਗ ਕਰਨਾ ਰੋਡ, ਜਿਹੜਾ ਪੈਡਸਟਰਨ ਤੁਰ ਕੇ ਪਾਰ ਕਰਦਾ ਉਹਨੇ ਤੇ ਦੂਜਾ ਕਰਨਾ ਉਹਦਾ। ਗੋਰਾ ਮੇਰਾ ਫਰੈਂਡ ਵਾਲਾ, ਹੈਲੋ, how are you? ਗੋਰਾ ਫਰੈਂਡ ਉਹ ਆਪਣਾ ਆਪਣਾ ਨੇਬਰ ਸੀਗਾ ਪਹਿਲਾਂ ਇਹ ਵਾਲਾ ਨਾ। ਤੇ ਪਵਨ ਹੁਣੀ ਨਿਕਲ ਕੇ ਗਾਹਾਂ। ਅੱਛਾ, ਮੈਂ ਦੱਸਦਾ ਸੀ, ਜਿਹੜੇ ਬੰਦਾ ਤੁਰ ਕੇ ਜਾਣਾ ਹੁੰਦਾ ਨਾ, ਉਹਨੇ ਜਿੱਦਾਂ ਕ੍ਰੋਸਿੰਗ ਕਰਨੀ ਹੁੰਦੀ ਇੱਥੋਂ, ਤੇ ਡਰਾਈਵਰ ਦਾ ਜਿਹੜਾ ਗੱਡੀ 'ਚ ਵਾ, ਕਾਰ 'ਚ ਕੋਈ ਵੀ ਜਿਹਦਾ ਵਹੀਕਲ 'ਚ ਵਾ, ਤੇ ਉਹਦਾ ਰਾਈਟ ਆ, ਉਹਨੇ ਜਾਣਾ ਹੁੰਦਾ ਜਿੱਦਾਂ। ਤੇ ਇੱਕ ਹੁੰਦਾ ਆ ਡਾਇਮੰਡ, ਜਿੱਦਾਂ ਉੱਪਰ ਵਾਲਾ ਹੁੰਦਾ, ਜਿੱਦਾਂ ਜਿਹੜਾ ਜ਼ਮੀਨ ਤੋਂ ਉੱਚਾ ਬਣਾਇਆ ਹੁੰਦਾ ਪੈਡੈਸਟਰਨ, ਉਹਦੇ ਵਿੱਚ ਜਿਹੜਾ ਪੈਡੈਸਟਰਨ ਹੁੰਦਾ ਉਹਦਾ ਰਾਈਟ ਹੁੰਦਾ ਪਹਿਲਾਂ, ਉਹ ਗੱਡੀ ਵਾਲਿਆਂ ਨੇ ਰੋਕਣਾ ਹੁੰਦਾ ਆ। ਅਜੇ ਤੁਰ ਕੇ ਜਾਣਾ, ਇੱਥੋਂ ਲੱਗ ਜਾਣੇ ਹਜੇ ਦਸ ਮਿੰਟ ਤਾਂ ਸਾਨੂੰ ਸੌਖੇ ਲੱਗ ਜਾਣੇ ਆ। ਉੱਥੇ ਜਾ ਕੇ ਤੁਹਾਨੂੰ ਦਿਖਾਣੇ ਆ ਵੀ ਕਿੱਦਾਂ ਕਿੱਦਾਂ ਦਾ ਹੈਗਾ। ਅੱਜ ਉੱਥੇ ਧੁੱਪ ਨਿਕਲੀ ਹੋਈ ਆ ਕਾਫੀ, ਤੇ ਇਸ ਟਾਈਮ ਦੁਪਹਿਰ ਦੇ ਟਾਈਮ ਹੋ ਗਿਆ ਦੋ ਵੱਜ ਕੇ ਇੱਕੀ ਮਿੰਟ ਹੋ ਗਏ ਆ, ਦੋ ਵੱਜ ਕੇ ਇੱਕੀ ਮਿੰਟ। ਪੂਰਾ ਏਰੀਆ ਇੱਧਰ ਦੇਖੋ, ਬੁਸ਼ ਪੂਰਾ ਪਤਾ ਕਿ ਡਾਰਕ ਵਾ ਪੂਰਾ ਨਾ। ਉਹ ਭਰਾਵਾ, ਹੌਲੀ ਚੱਲੋ ਥੋੜਾ ਥੋੜਾ ਜਿਹਾ ਹਿੱਲ ਜਿਹਾ ਪੈ ਗਿਆ ਇੱਥੇ ਨਾ। ਮੇਰਾ ਗੇਅਰ ਅੜ ਜਾਂਦਾ ਆ ਘਾਟੀ ਤੇ ਜਾ ਕੇ, ਘਾਟੀ ਤੇ ਗੇਅਰ ਆੜਨ ਲੱਗ ਪੈਂਦਾ ਯਾਰ।
Is this cycle
ਲੋ ਜੀ, ਆਪਾਂ ਕ੍ਰੋਸਿੰਗ ਕਰਦੇ ਪਏ ਆ ਹੁਣ।
Down.
ਹਾਂਜੀ, ਆ ਜਾਓ ਬੜੇ ਫਟਾਫਟ, ਰੈੱਡ ਲਾਈਟ ਆ ਜਾਣੀ ਆ, ਫਟਾਫਟ ਨਿਕਲ ਜਾਓ ਇੱਥੇ। ਲੋ ਜੀ, ਕ੍ਰਾਸ ਕਰ ਲਿਆ, ਕ੍ਰੋਸਿੰਗ ਬਣਿਆ ਹੋਇਆ ਇੱਥੇ। ਆ ਨਾ ਇੱਥੇ ਸਵਿਚ ਲੱਗਿਆ ਹੁੰਦਾ ਆ ਕੋਈ ਵੀ ਸਾਈਡ ਤੇ ਨਾ, ਇਹ ਸੁੱਚ ਦੱਬਣਾ ਪੈਂਦਾ ਹੁੰਦਾ ਆ। ਸੁੱਚ ਦੱਬ ਕੇ ਤੇ ਜਦ ਆਪਣਾ ਰਾਈਟ ਹੁੰਦਾ ਨਾ, ਗ੍ਰੀਨ ਲਾਈਟ ਹੋ ਜਾਂਦੀ, ਉਹਦੇ ਵਿੱਚ ਫਿਰ ਆਪਾਂ ਨੂੰ ਕ੍ਰੋਸਿੰਗ ਕਰਨਾ। ਉਹਦੇ ਵਿੱਚ ਪੰਦਰਾਂ ਸੈਕਿੰਡ ਮਿਲਦੇ ਹੁੰਦੇ ਆਪਾਂ ਨੂੰ। ਪੰਦਰਾਂ ਸੈਕਿੰਡ ਦੇ ਵਿੱਚ ਵਿੱਚ ਆਪਾਂ ਨੂੰ ਨਾ ਪਾਰ ਕਰਨਾ ਪੈਂਦਾ ਹੁੰਦਾ ਆ। ਤਾਂ ਜੇ ਪੰਦਰਾਂ ਸੈਕਿੰਡ 'ਚ ਨਹੀਂ ਪਾਰ ਕਰਦੇ ਤਾਂ ਆਲਰੇਡੀ ਦੂਜੇ ਪਾਸੇ ਲਾਈਟ ਗ੍ਰੀਨ ਹੋ ਜਾਂਦੀ ਹੈ ਦੂਜੇ ਵਾਲੇ ਰਾਈਟ ਵਾਲੇ ਬੰਦੇ ਦੀ।
ਤੇ ਇਸ ਕਰਕੇ ਕੋਸ਼ਿਸ਼ ਕਰਨੀ ਆ ਕਿ ਬਿਨਾਂ ਲਾਈਟ ਲਾਇਓ ਨਾ ਕ੍ਰੋਸਿੰਗ ਨਹੀਂ ਕਰਨੀ ਹੈਗੀ, ਕਿਉਂਕਿ ਜਿਹੜੇ ਜਿੱਦਾਂ ਨਵੇਂ ਬੰਦੇ ਆਉਂਦੇ ਉਹ ਨਾ ਇੱਦਾਂ ਕ੍ਰੋਸਿੰਗ ਕਰਨ ਲੱਗ ਪੈਂਦੇ ਬਾਅਦ ਚੋਂ। ਇੱਦਾਂ ਨਹੀਂ ਕਦੇ ਵੀ ਕ੍ਰੋਸਿੰਗ ਕਰਨੀ ਹੈਗੀ। ਲੋ ਆਪਾਂ ਤੁਰੇ ਜਾਂਦੇ ਪਏ ਆ, ਹੁਣ ਮੋਟਰਵੇ ਆਉਣ ਲੱਗਾ ਆ, ਮੋਟਰਵੇ ਦੀ ਕ੍ਰੋਸਿੰਗ ਆ ਜਾਣੀ ਇੱਥੋਂ ਹੋਰ ਦੋ ਚਾਰ ਮਿੰਟ ਤੇ। ਸਾਹ ਚੜਿਆ ਪਿਆ। ਤੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਨਾਲ ਨਾਲ ਕੋਈ ਸੁਜੈਸ਼ਨ ਦੇਣਾ ਹੋਵੇ ਉਹ ਵੀ ਦੱਸ ਦਿਓ, ਜਿੱਦਾਂ ਕੋਈ ਗੱਲਬਾਤ ਦੱਸਣੀ ਹੋਵੇ ਨਾ। ਆਹ ਦੇਖੋ ਪੂਰਾ ਨਾ ਮੋਟਰਵੇ ਮੋਟਰਵੇ ਇੱਥੇ ਕ੍ਰੋਸਿੰਗ ਹੁੰਦੀ ਪਈ ਹੈ ਇੱਧਰ। ਆਹ ਗਨੂਰ ਨੂੰ ਤੁਰੇ ਹੋਏ, ਮੈਨੂੰ ਡਰ ਲੱਗਦਾ ਭਰਾਵਾ ਤੇਰੇ ਸਹੀ ਦੱਸਾਂ, ਮੇਰੇ ਮੂੰਹ ਦਾ ਅੰਦਾਜ਼ਾ ਲਾ ਲਓ ਤੁਸੀਂ ਮੈਨੂੰ ਕਿੰਨਾ ਡਰ ਲੱਗਦਾ ਪਿਆ ਆ। ਆਹ ਸਾਰਾ ਮੋਟਰਵੇ ਹੈ ਇੱਧਰਲੇ ਪਾਸੇ ਤੇ ਇੱਧਰਲੇ ਪਾਸੇ, ਤੇ ਆਹ ਟਰੱਕਾਂ ਦੇ ਪਏ ਆ। ਪੂਰਾ ਨਾ ਇੱਕਦਮ ਜਿੱਦਾਂ ਨਾ ਮੈਨੂੰ ਡਰ ਲੱਗਦਾ ਸੀਗਾ ਭਰਾਵਾ।
ਕਿੰਨਾ ਡਰ ਲੱਗਦਾ?
ਡਰ ਲੱਗਦਾ? ਮੈਂ ਡਰ ਗਿਆ ਸੀ ਓਏ। ਹੈਂ
ਜਿਹਦੇ ਉੱਪਰ ਡਰ ਲੱਗਦਾ, ਉਹਦਾ ਤਾਂ ਦੋ ਵਾਰੀ ਕੱਢਿਆ।
ਹੈਂ ਆਇਓ, ਆਹ ਧਤੂਰੇ ਦਾ ਪੇੜ ਵਾ, ਧਤੂਰੇ ਦਾ। ਧਤੂਰਾ ਨਹੀਂ ਉਹਦਾ, ਧਤੂਰਾ ਹੁੰਦਾ ਇੰਡੀਆ। ਆ ਆ ਗਿਆ ਗਾਰਡਨ, ਉਹ ਪਰਲੇ ਪਾਸੇ ਨਾ ਜਿਹੜੇ ਬੱਦਲ ਜਿਹੇ ਦੇ ਚਿੱਟੇ, ਉਹਦੇ ਥੱਲੇ ਪਾਸੇ ਗਾਰਡਨ ਹੀ ਹੈ ਸਾਰਾ। ਆਹ ਮੋਟਰਵੇ ਦਾ ਐਗਜ਼ਿਟ ਆ ਵਾਲਾ, ਹਿੱਲ ਰੋਡ ਵਾਲਾ। ਦੇਖੋ ਕਿੰਨੀ ਟ੍ਰੈਫਿਕ ਹੋਈ ਹੋਈ ਯਾਰ, ਹਜੇ ਟਾਈਮ ਦੇਖ ਲਓ ਕੀ ਹੋਇਆ, ਢਾਈ ਵੱਜ ਗਏ ਆ। ਅੱਜ ਬਲੌਗ ਨਾ ਘੱਟੋ ਘੱਟ ਇੱਕ ਘੰਟੇ ਦਾ ਪੈਣਾ, ਦੇਖੀ ਆਇਓ ਅੱਜ ਵੱਡੀ ਵੱਡਾ ਬਲੌਗ ਪੈਣਾ ਅੱਜ ਪੂਰਾ। ਮਤਲਬ ਜਿੱਦਾਂ ਜਿੱਦਾਂ ਅਸੀਂ ਜਾਣਾ ਨਾ ਉੱਧਰ ਉੱਧਰ ਘੁਮਾਵਾਂਗੇ, ਤੁਹਾਨੂੰ ਦਿਖਾਉਂਦੇ ਅੱਜ। ਜੁੜੇ ਰਹੋ ਨਾਲ ਵੀਡੀਓ ਤੇ। ਆਹ ਐਲਮਵੁੱਡ ਦਾ ਜਿਹੜੇ ਰੈਸਟ ਹੋਮ ਆ ਉਹ ਬਣਦਾ ਪਿਆ ਇੱਥੇ ਨਵੀਂ ਸਾਈਡ। ਜਿੰਨੇ ਵੀ ਬਜ਼ੁਰਗ ਆ ਨਾ ਸਾਰੇ ਉਹਨਾਂ ਲਈ ਆ ਵਾਲੇ। ਓਸ਼ੇਨੀਆ ਓਸ਼ੇਨੀਆ ਬਲੀਵ ਇਨ ਬੈਟਰ। ਇਹ ਸਾਰੇ ਨਵੀਂ ਸਾਈਡ ਬਣਦੀ ਪਈ ਆ ਵਾਲੀ। ਮੈਨੂੰ ਲੱਗਦਾ ਇੱਥੇ ਘੱਟੋ ਘੱਟ ਵੀ ਨਾ ਹਜ਼ਾਰ ਕੁ ਘਰ ਬਣਿਆ ਇੱਥੇ ਇਹਦੇ ਸਾਈਡ ਤੇ, ਹਜ਼ਾਰ ਕੁ ਰੂਮ ਤੋਂ ਵੱਧ ਬਣਿਆ ਇਹਦਾ ਰੂ ਘਰ ਨਹੀਂ ਰੂਮ ਜਿੱਦਾਂ ਜਿਹਦਾ ਪੂਰਾ ਸੈੱਟ। ਤੇ ਇਹਨਾਂ ਵਿੱਚ ਸਾਰੇ ਜਣਾ ਜਿੱਦਾਂ ਜਿਹੜੇ ਬਜ਼ੁਰਗ ਆ, ਓਲਡ ਬੰਦੇ ਜਿੱਦਾਂ ਓਲਡ ਏਜ, ਉਹਨਾਂ ਨੇ ਸਾਰੇ ਇੱਥੇ ਸਟੇ ਕਰਦੇ ਆ ਕੇ ਜਿੱਦਾਂ ਨਾ, ਤੇ ਜਿੱਦਾਂ ਇੱਕ ਤਰ੍ਹਾਂ ਦਾ ਆਸ਼ਰਮ ਹੋ ਗਿਆ ਜਿੱਦਾਂ, ਤੇ ਉਹ ਪੂਰਾ ਆਪਣਾ ਸਾਰਾ ਲੁੱਕ ਆਫਟਰ ਕਰਦੇ ਆ ਉਹ।
ਸਬਾ ਰੋਡ ਬਹੁਤ ਬਿਜ਼ੀ ਹੋ ਗਿਆ ਯਾਰ। botanicgarden ਨਾ ਇੱਧਰਲੇ ਪਾਸੇ ਰਹਿ ਗਿਆ, ਬੈਕ ਸਾਈਡ ਤੇ ਪਿੱਛੇ ਰਹਿ ਗਿਆ ਇੱਧਰ। ਬਟ ਆਪਾਂ ਕੀ ਕਰਨਾ, ਆਪਾਂ ਨਾ ਲੈਣ ਚੱਲੇ ਆ ਇੱਧਰ ਦੋ ਹੋਰ ਜਿੱਦਾਂ ਨਿਆਣੇ ਇਹਨਾਂ ਦੇ ਫਰੈਂਡ ਆ ਜਿੱਦਾਂ ਨਾ, ਉਹ ਵੀ ਨਵੇਂ ਸ਼ਹਿਰ ਤੋਂ ਹੀ ਆ। ਆਪਾਂ ਉਹਨਾਂ ਨੂੰ ਪਿਕ ਕਰਨ ਚੱਲੇ ਆ, ਉਹਨਾਂ ਨੂੰ ਸਰਪ੍ਰਾਈਜ਼ ਦੇਣਾ, ਜਿੱਦਾਂ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਆ, ਆਪਾਂ ਉਹਨਾਂ ਨੂੰ ਪਿਕ ਕਰਨਾ ਆ। ਹੈ ਆ ਆ ਗਿਆ ਬੱਸ ਸਟਾਪ ਰਸਤੇ 'ਚ। ਮੈਂ ਤੁਹਾਨੂੰ ਬੱਸ ਸਟਾਪ ਦੱਸ ਦਿੰਦਾ ਇੱਥੇ। ਆਹ ਦੇਖੋ, ਇੱਥੇ ਨਾ ਆਪਾਂ ਆਹ ਵਾਲੇ ਜਿੱਦਾਂ ਇੱਧਰੋਂ ਬੱਸ ਆਉਂਦੀ, ਜਿੱਦਾਂ ਆਹ ਵਾਲੀ ਟੂ ਵਰਡਸ ਇੱਧਰੋਂ ਆਣੀ ਆ ਉਹ। ਤੇ ਆਹ ਵਾਲਾ ਇਹਦਾ ਮੈਪ ਆ, ਆਹ ਹੈਗਾ ਬੱਸ ਨੰਬਰ ਜਿੱਦਾਂ ਤਿੰਨ ਸੌ ਤਿੰਨ ਸੌ ਛਿਆਹਠ, ਆਹ ਬੱਸ ਸਟਾਪ ਦਾ ਨੰਬਰ ਆ ਵਾਲੇ। ਸਟੈਂਡਫੋਰਡ ਤੋਂ ਆਣੇ ਆ, you are here, ਆਹ ਵਾਲੇ ਇਹ ਵਾਲੇ ਸਬਰ 'ਚ ਪੈ ਜਾਂਦਾ ਆ। ਤੇ ਆਹ ਇੰਟਰਚੇਂਜ ਜਿਹੜਾ ਮੇਨ ਗਰੋਸਰ ਰੋਡ ਤੋਂ ਉੱਤੇ ਜਿੱਥੇ ਆਪਣੇ ਇੰਟਰਚੇਂਜ ਜਿੱਥੇ ਬੱਸਾਂ ਵਗੈਰਾ ਚੇਂਜ ਹੁੰਦੀਆਂ ਨਾ, ਆਹ ਡਾਇਰੈਕਸ਼ਨ ਆ ਜਿੱਧਰ ਜਿੱਧਰ ਬੱਸ ਹੋ ਕੇ ਜਾਣੀ ਆ। ਆਹ ਇਹਦਾ ਟਾਈਮਿੰਗ ਆ ਸਾਰੇ, ਆਹ ਬੱਸ ਆ ਤੇ ਟੂ ਵਰਡਸ ਆ Monday to Friday time table ਆ, ਤੇ ਆਹ ਵਾਲਾ ਸੈਚਰਡੇ ਸੰਡੇ ਦਾ ਪਬਲਿਕ ਹੌਲੀਡੇ ਦਾ ਇੱਦਾਂ ਹੁੰਦਾ ਆ। ਤੇ ਆਹ ਬੱਸ ਸਟਾਪ ਦਾ ਸਾਈਨ ਲੱਗਿਆ ਹੁੰਦਾ ਇੱਥੇ। ਤੇ ਜੇ ਬੱਸ ਇੱਧਰੋਂ ਜਿੱਦਾਂ ਆਉਣੀ ਆ ਤੇ ਬੱਸ ਨੂੰ ਨਾ ਇਹਦਾ ਹੈਂਡ ਦੇਣਾ ਹੁੰਦਾ ਆ, ਫਿਰ ਉਹ ਬੱਸ ਰੋਕਦੇ। ਜੇ ਆਪਾਂ ਹੈਂਡ ਉਹਨਾਂ ਨੂੰ ਮਤਲਬ ਕਿ ਇਸ਼ਾਰਾ ਨਹੀਂ ਦਿੱਤਾ, ਸਿਗਨਲ ਨਹੀਂ ਦਿੱਤਾ, ਫਿਰ ਉਹ ਉਹਨਾਂ ਦਾ ਰਾਈਟ ਨਹੀਂ ਹੈਗਾ ਜਿੱਦਾਂ ਪੈਸੇਂਜਰ ਦਾ। ਫਿਰ ਡਰਾਈਵਰ 'ਤੇ ਹੁੰਦਾ ਕਿ ਡਰਾਈਵਰ ਨੇ ਦੇਖਣਾ ਕਿ ਨਹੀਂ ਦੇਖਣਾ, ਕਿਉਂਕਿ ਚੱਕਰ ਇਹ ਹੁੰਦਾ ਆ ਬਾਜ ਵੇਲੇ ਨਾ ਕੋਈ ਬਾਜ ਵੇਲੇ ਕੋਈ ਜਿੱਦਾਂ ਜਿੱਦਾਂ ਹੁਣ ਇੱਥੇ ਬੱਸ ਸਟਾਪ 'ਤੇ ਸਿਰਫ ਇੱਕ ਬੱਸ ਆਉਂਦੀ ਆ ਤਾਂ ਕਰਕੇ ਆ। ਜਿੱਦਾਂ ਹੁਣ ਕੋਈ ਕੋਈ ਬੱਸ ਦੇ ਸਟਾਪ ਦੇ ਉੱਪਰ ਜਿੱਦਾਂ ਦੋ ਤਿੰਨ ਤਰ੍ਹਾਂ ਦੇ ਰੂਟ ਦੀਆਂ ਬੱਸਾਂ ਆਉਂਦੀਆਂ ਹੁੰਦੀਆਂ, ਤਾਂ ਕਰਕੇ ਫਿਰ ਜਿਹੜੇ ਬੰਦੇ ਨੂੰ ਜਿੱਦਾਂ ਜੇ ਇੱਕ ਬੱਸ ਆਉਂਦੀ ਹੋਵੇ, ਜਿੱਦਾਂ ਹੁਣ ਤੀਹ ਨੰਬਰ ਬੱਸ ਆ, ਜੇ ਕਿਸੇ ਨੇ ਤੀਹ ਨੰਬਰ ਵਾਲਾ ਪੈਸੇਂਜਰ ਖੜ੍ਹਾ ਆ ਤਾਂ ਉਹਨੇ ਸਿਗਨਲ ਦੇਣਾ ਹੈ ਕਿ ਵੀ ਮੈਂ ਜਾਣਾ ਹੈ, ਤਾਂ ਉਹਨੇ ਬੱਸ ਰੋਕਣੀ ਹੈ, ਨਹੀਂ ਤਾਂ ਰੋਕਦੇ ਨਹੀਂ ਹੈਗੇ। ਹਾਂਜੀ, Are you alright? ਲਓ ਜੀ, ਆਪਾਂ ਨਿਆਣੇ ਕਰ ਲਏ ਪਿੱਕ ਇੱਥੋਂ ਹੁਣ। ਆਹ ਸੀਗੀਆਂ ਢਿਮਰੀਆਂ, ਇੱਕ ਆਹ ਢਿਮਰੀ ਆ, ਇੱਕ ਆਹ ਢਿਮਰੀ ਆ। ਮਜ਼ਾਕ ਕਰਦਾ ਨਿਆਣਿਆਂ ਨੂੰ। ਇਹਨਾਂ ਨੇ ਚੱਕ ਲਿਆ, ਆਪਾਂ ਇਹਨਾਂ ਨੂੰ ਚੱਕ ਕੇ ਹੁਣ ਆਪਾਂ ਸਿੱਧਾ ਹੀ ਨਿਕਲ ਜਾਣਾ ਆ, ਮੁੜ ਕੇ ਉੱਧਰ ਨੂੰ ਚੱਲੇ ਆ ਫੇਰ ਪਿੱਛੇ ਨੂੰ। ਹਾਂਜੀ, ਤਿਆਰੀ ਚੱਲ ਰਹੀ ਆ ਪੂਰੇ, ਲੋਕ ਲੂਕ ਲਾ ਰਹੇ ਆ ਹੁਣ। ਲੋਕ ਲੂਕ ਲਾ ਕੇ ਨਿਕਲ ਲੱਗਿਆ।
ਚਲੋ
ਇਹਨਾਂ ਦਾ ਘਰ ਵਾ ਇੱਥੇ। ਆਹ ਸਟੇਟ ਫੋਰਡ ਪੈ ਜਾਂਦਾ ਰਾਈਟ, ਉੱਪਰ ਹਿੱਲ ਰੋਡ ਚੜ੍ਹ ਜਾਂਦਾ ਆ।
ਤੁਸੀਂ
ਨਿਆਣੇ ਖਿਜੀ ਜਾਂਦੇ ਭਰਾਵਾ ਮੈਨੂੰ। ਇੱਧਰ ਬਹੁਤ ਰੋਡ ਚੱਲਦਾ ਯਾਰ। ਆ ਜਾਓ ਫਟਾਫਟ ਆ ਜਾਓ।
ਫੁਰਤੀ ਮਾਰੋ, ਫੁਰਤੀ ਯਾਰ। ਬਾਣੀ ਆ ਜਾ ਪੁੱਤ ਓਏ। ਬਾਣੀ, ਵੇਟ ਕਰੋ, ਵੇਟ ਕਰੋ, ਵੇਟ ਕਰੋ। Stop, stop, no more. Line ਲਾ ਲਓ, ਲਾਈਨ।
ਸਾਨੂੰ ਤਾਂ ਲੱਗਦਾ।